ਇਹ ਤਸਵੀਰਾਂ ਜੋ ਅਸੀਂ ਆਪ ਜੀ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਲਕਾ ਦੱਖਣੀ ਦੇ ਵਾਰਡ ਨੰਬਰ ਬਾਹਠ ਅਧੀਨ ਆਉਂਦੇ ਇਲਾਕੇ ਗਲੀ ਗੁਜਰਾਂਵਾਲਾ, ਗਲੀ ਹੰਸਲੀ ਵਾਲੀ, ਜਿਹੜਾ ਹਰਨਾਮਦਾਸ ਦੀਆਂ ਹਨ, ਜਿੱਥੇ ਲੋਕ ਨਰਕ ਭਰੀ ਜ਼ਿੰਦਗੀ ਬਿਤਾਉਣ ਲਈ ਮਜਬੂਰ ਹਨ, ਕਿਉਂਕਿ ਪਿਛਲੇ ਕਈ ਮਹੀਨਿਆਂ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਰਿਹਾ ਹੈ ਅਤੇ ਨਗਰ ਨਿਗਮ ਵਿਭਾਗ ਵੱਲੋਂ ਦਿੱਤੇ ਜਾ ਰਹੇ ਪੀਣ ਵਾਲੇ ਪਾਣੀ ਵਿੱਚ ਗੰਦਾ ਪਾਣੀ ਮਿਕਸ ਹੋ ਕੇ ਆ ਰਿਹਾ ਹੈ, ਜਿਸ ਦਾ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇਸ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਨ੍ਹਾਂ ਸਮੱਸਿਆ ਤੋਂ ਨਿਜਾਤ ਦਿਵਾਉਣ ਲਈ ਇਲਾਕਾ ਵਾਸੀਆਂ ਵੱਲੋਂ ਕਾਂਗਰਸ ਪਾਰਟੀ ਤੋਂ ਕੌਂਸਲਰ ਸੀਟ ਦੇ ਦਾਅਵੇਦਾਰ ਵਾਰਡ ਨੰਬਰ ਬਾਹਠ ਦੇ ਇੰਚਾਰਜ ਨਵੀ ਜੋੜਾ ਨੂੰ ਗੁਹਾਰ ਲਗਾਈ ਗਈ ਅਤੇ ਆਪਣੀਆਂ ਮੁਸ਼ਕਲਾਂ ਤੋਂ ਜਾਣੂ ਕਰਵਾਇਆ ਗਿਆ। ਇਸ ਮੌਕੇ ਨਵੀ ਜੋੜਾ ਨੇ ਲੋਕਾਂ ਦੀਆਂ ਮੁਸ਼ਕਲਾਂ ਸੁਣਨ ਉਪਰੰਤ ਪੱਤਰਕਾਰਾਂ ਨਾਲ ਗੱਲ ਕਰਦਿਆਂ ਕਿਹਾ ਕਿ ਪਿਛਲੇ ਕਈ ਮਹੀਨਿਆਂ ਤੋਂ ਸੀਵਰੇਜ ਦੇ ਗੰਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਗੰਦਾ ਪਾਣੀ ਗਟਰ ਵਿੱਚੋਂ ਬਾਹਰ ਆ ਰਿਹਾ ਹੈ ਅਤੇ ਲੋਕਾਂ ਦੇ ਘਰਾਂ ਅੰਦਰ ਦਾਖਲ ਹੋ ਰਿਹਾ ਹੈ, ਜੋ ਤਸਵੀਰਾਂ ਵਿੱਚ ਸਾਫ਼ ਦਿਖਾਈ ਦੇ ਰਿਹਾ ਹੈ। ਛੋਟੇ-ਛੋਟੇ ਘਰਾਂ ਅੰਦਰ ਵੱਸਦੇ ਲੋਕ ਘਰਾਂ ਅੰਦਰ ਖੜ੍ਹੇ ਸੀਵਰ ਦੇ ਬਦਬੂਦਾਰ ਪਾਣੀ ਕੋਲ ਖਲੋ ਕੇ ਖਾਣਾ ਬਣਾ ਵੀ ਰਹੇ ਹਨ ਅਤੇ ਖਾ ਵੀ ਰਹੇ ਹਨ। ਸਰਕਾਰ ਤੇ ਨਿਗਮ ਵਿਭਾਗ ਵੱਲੋਂ ਇਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਲੋਕ ਗੰਦੇ ਪਾਣੀ ਤੋਂ ਪੈਦਾ ਹੋਏ ਮੱਛਰ ਕਾਰਨ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਰਹੇ ਹਨ। ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਮਰੀਜ਼ਾਂ ਲਈ ਮੁਹੱਲਾ ਕਲੀਨਿਕ ਖੋਲ੍ਹੇ ਗਏ ਹਨ, ਉਸ ਦੀ ਬਜਾਏ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਮੁਹੱਈਆ ਕਰਵਾਇਆ ਜਾਵੇ ਅਤੇ ਗੰਦੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ, ਤਾਂ ਜੋ ਲੋਕਾਂ ਦੀ ਸਿਹਤ ਠੀਕ ਰਹੇ ਅਤੇ ਇਹਨਾਂ ਕਲੀਨਿਕਾਂ ਦੀ ਜ਼ਰੂਰਤ ਹੀ ਨਾ ਪਵੇ। ਨਾਲ ਹੀ ਉਹਨਾਂ ਨਗਰ ਨਿਗਮ ਅਧਿਕਾਰੀਆਂ ਨੂੰ ਤਾੜਨਾ ਕਰਦਿਆਂ ਕਿਹਾ ਕਿ ਜੇਕਰ ਇਸ ਸਮੱਸਿਆ ਦਾ ਹੱਲ ਜਲਦੀ ਤੋਂ ਜਲਦੀ ਨਾ ਕੀਤਾ ਗਿਆ ਤਾਂ ਉਹ ਨਗਰ ਨਿਗਮ ਦਫ਼ਤਰ ਅੱਗੇ ਧਰਨਾ ਪ੍ਰਦਰਸ਼ਨ ਕਰਨਗੇ, ਜਿਸ ਦੀ ਸਾਰੀ ਜ਼ਿੰਮੇਵਾਰੀ ਨਗਰ ਨਿਗਮ ਅਧਿਕਾਰੀਆਂ ਦੀ ਹੋਵੇਗੀ। ਇਸ ਮੌਕੇ ਅਮਿਤ ਕਨੌਜੀਆ, ਸਾਹਿਲ ਧੀਰ, ਸੋਨੂ, ਰਿੱਕੀ, ਮੋਨੂ, ਵਿੱਕੀ, ਜਸਮੀਤ, ਪੂਰਨ, ਰਾਹਿਲ, ਮਨੀਸ਼, ਸੰਜਨਾ, ਨਿਰਮਲ, ਰੇਖਾ ਵੱਲੋਂ ਨਵੀ ਜੋੜਾ ਨੂੰ ਇੱਕ ਮੰਗ ਪੱਤਰ ਦੇ ਕੇ ਇਲਾਕਾ ਵਾਸੀਆਂ ਨੂੰ ਆ ਰਹੀਆਂ ਮੁਸ਼ਕਲਾਂ ਤੋਂ ਨਿਜਾਤ ਦਿਵਾਉਣ ਦੀ ਗੁਹਾਰ ਲਗਾਈ ਗਈ।
ਮੇਰਾ ਨਾਮ ਪੂਰਨ ਚੰਦ ਜੀ। ਇਹ ਗਲੀ ਹੰਸਲੀ ਵਾਲੀ ਜੀ, ਪੰਦਰਾਂ ਵੀਹ ਦਿਨ ਹੋ ਗਏ ਜੀ, ਤੇ ਰੋਜ਼ ਫੇਰੇ ਵੀ ਮਾਰੀ ਦੇ, ਕੋਈ ਸੁਣਾਈ ਨਹੀਂ ਕਰਦਾ, ਤੇ ਉਹ ਕਹਿੰਦੇ ਭੇਜ ਦਿੰਦੇ, ਆਉਂਦੇ ਬੰਦੇ ਇੱਥੇ ਦੇਖ।
ਮੁਸ਼ਕਲ ਕੀ ਹੈ ਪਹਿਲਾਂ?
ਮੁਸ਼ਕਿਲ ਸੀਵਰ ਸਾਰੇ ਮਤਲਬ ਬੰਦ ਪਿਆ ਜੀ, ਪੰਦਰਾਂ ਘਰ ਦੇ ਸੀਵਰ ਪੰਦਰਾਂ ਬੰਦ ਪਏ ਨੇ ਤੇ ਬਹੁਤ ਮੁਸ਼ਕਲ ਹੋ ਰਹੀ। ਅਸੀਂ ਜਾਂਦੇ ਮੁੰਡਾ ਉਹਨੇ ਕਹਿੰਦੇ ਭੇਜ ਦਿੰਦੇ, ਆਉਂਦੇ ਉਹ ਕਹਿੰਦੇ ਜੀ ਸਾਡਾ ਇੱਥੇ ਕੋਈ ਲਿੰਕ ਨਹੀਂ ਹੈਗਾ ਗਲੀ 'ਚ ਸਾਡੇ, ਨਾ ਕੋਈ ਸਾਡੀ ਰਿਪੋਰਟ ਆਉਣ ਅਸੀਂ ਸੁਣਦੇ ਸੁਣੀ ਕਿਸੇ ਨੇ। ਤੇ ਇਸ ਕਰਕੇ ਬਹੁਤ ਬ- ਘਰਾਂ ਘਰਾਂ ਸਾਰੀ ਬੋ ਪਈ ਹੋਈ, ਬਹੁਤ ਬੁਰਾ ਹਾਲ ਹੈ। ਇਸ ਕਰਕੇ ਜਿੱਦਾਂ ਜਲਦੀ ਹੋ ਜਲਦੀ ਇਹਨੂੰ ਠੀਕ ਕਰਾ ਦੇ ਮਹਾਰਾਜ। ਗਲੀ ਵੀ ਸਾਰੀ ਟੁੱਟੀ ਹੋਈ, ਬਾਹਰ ਵੀ ਢੇਰੀਆਂ ਲੱਗੀਆਂ ਪਈਆਂ, ਕੋਈ ਆਉਂਦਾ ਹੀ ਨਹੀਂ, ਕੋਈ ਸੁਣਾਈ ਨਹੀਂ ਕਰਦਾ ਮਹਾਰਾਜ ਸਾਡੀ। ਅਸੀਂ ਨਹੀਂ, ਸਾਡਾ ਬੰਦਾ ਮੁੰਡਾ ਗਿਆ ਸਾਡਾ, ਇਹ ਉਹ ਗਿਆ ਸੀ, ਉਹ ਕਹਿੰਦੇ ਭੇਜ ਦਿੰਦੇ, ਕਰ ਦਿੰਦੇ, ਭੇਜ ਦਿੰਦੇ, ਕਰ ਦਿੰਦੇ, ਆਉਂਦਾ ਕੋਈ ਹੈ ਨਹੀਂ ਇੱਥੇ। ਅਸੀਂ ਇਹ ਮੰਗ ਕਰਨੀ ਹੈ ਸਫਾਈ ਕਰ ਦਿਓ, ਜਿਹੜੀ ਬਾਹਰ ਗਲੀ 'ਚ ਪਏ ਰੋੜੇ ਵੱਟੇ ਉਹ ਚੁੱਕ ਲਓ ਤੇ ਸਾਰੇ ਸੀਵਰ ਖੁਲਾ ਦਿਓ।
ਮੈਂ ਜਸਮੀਤ ਸਿੰਘ ਬੋਲ ਰਿਹਾ ਜੀ, ਗਲੀ ਗੁਜਰਾਂ ਦਾ ਵਾਸੀ ਹਾਂ, ਚੌਂਕ ਬਾਬਾ ਸਾਹਿਬ ਦੇ ਕੋਲੇ। ਸਾਡੇ ਗਲੀ ਦੇ ਵਿੱਚ ਬੜੀ ਕਾਫੀ ਟਾਈਮ ਤੋਂ, ਪਿਛਲੇ ਤਿੰਨ ਤੋਂ ਚਾਰ ਸਾਲ ਦੀ ਇਹ ਬੜੀ ਦਿੱਕਤ ਆ ਰਹੀ ਹੈ, ਜਿਹਦੇ ਵਿਚਕਾਰ ਸੀਵਰ ਦੀ ਮੇਨ ਪ੍ਰੋਬਲਮ ਹੈ। ਸੀਵਰ ਹਮੇਸ਼ਾ ਹੀ ਬੰਦ ਰਹਿੰਦਾ ਹੈ। ਕਈ ਵਾਰ ਬੇਨਤੀ ਕਰੀ ਹੈ, ਕੁਝ ਕੋਈ ਕਈ ਵਾਰੀ ਵੀਰ ਆਉਂਦੇ ਵੀ ਨੇ ਸਫਾਈ ਕਰਨ ਵਾਸਤੇ, ਲੇਕਿਨ ਪਰਮਾਨੈਂਟ ਹੱਲ ਨਹੀਂ ਹੁੰਦਾ ਉਹਦਾ। ਹੱਲ ਨਾ ਹੋਣ ਕਰਕੇ, ਸੀਵਰ ਦੀ ਪਾਈਪਾਂ ਛੋਟੀਆਂ ਹੋਣ ਕਰਕੇ ਉਹ ਸਫਾਈ ਬਿਲਕੁਲ ਆਰਜ਼ੀ ਤੌਰ ਤੇ ਕਰਕੇ ਜਾਂਦੇ ਨੇ, ਜਿਹੜੀ ਦੂਜੇ ਦਿਨ ਫੇਰ ਭਰੀ ਹੁੰਦੀ ਹੈ। ਗਲੀ 'ਚ ਘਰ ਖਲੋਣਾ, ਘਰੋਂ ਬਾਹਰ ਨਿਕਲਦੇ ਹਾਂ, ਦੋ ਸਾਡੇ ਘਰ ਬਾਹਰ ਗਟਰ ਲੱਗੇ ਹੋਏ ਨੇ, ਗਟਰ ਹਮੇਸ਼ਾ ਹੀ ਫੁੱਲ ਰਹਿੰਦੇ ਨੇ। ਮਤਲਬ ਗਲੀ 'ਚ ਖਲੋਣਾ ਤੇ ਪਾਪ ਹੈ। ਸਮੈਲ ਇੰਨੀ ਜ਼ਬਰਦਸਤ ਆਉਂਦੀ ਹੈ ਕਿ ਗਲੀ 'ਚ ਕਿਸੇ ਪਰਿਵਾਰ ਦੇ ਨਾਲ ਕਿਸੇ ਨੂੰ ਸੱਦਣਾ ਹੀ ਔਖਾ ਹੋਇਆ ਪਿਆ। ਸਾਡੀ ਇਹ ਪ੍ਰਸ਼ਾਸਨ ਮੰਗ ਹੈ। ਮੈਂ ਕਈ ਵਾਰੀ ਭਗਤਾਂ ਵਾਲੇ ਬੇਨਤੀ ਕੀਤੀ ਹੈ, ਫੋਨ ਮੈਸੇਜ ਕਰਿਆ ਵੀ ਗਲੀ ਟੁੱਟੀ ਹੋਈ ਹੈ, ਗਲੀ ਦੇ ਨਾਲੀਆਂ ਬੰਦ ਰਹਿੰਦੀਆਂ ਨੇ, ਗਟਰ ਭਰੇ ਰਹਿੰਦੇ ਨੇ, ਸੋ ਆਪ ਜੀ ਆਓ। ਕਿਸੇ ਆਉਂਦੇ ਵੀ ਨੇ, ਬਾਹਰੋਂ ਕੰਮ ਕੁਛ ਕਰਕੇ ਜਾਂਦੇ ਨਹੀਂ ਨੇ। ਤੇ ਪ੍ਰਸ਼ਾਸਨ ਹੱਥ ਜੋੜ ਕੇ ਸਾਰੇ ਗਲੀ ਵਾਲਿਆਂ ਨੂੰ ਮੰਗ ਕਰਦੇ ਹਾਂ ਕਿ ਕਿਰਪਾ ਕਰਕੇ ਗਲੀ ਬਣਾਈ ਜਾਵੇ। ਘੱਟੋ ਘੱਟ ਗਲੀ ਨਹੀਂ ਬਣਾਉਣੀ ਤੇ ਨਾਲੀਆਂ ਸਾਫ਼ ਕਰਾਈਆਂ ਜਾਣ, ਹੌਜ਼ੀਆਂ ਸਾਫ਼ ਕਰਾਈਆਂ ਜਾਣ, ਇੱਕ ਪਰਮਾਨੈਂਟ ਹੱਲ ਕਰਿਆ ਜਾਵੇ ਇਸ ਚੀਜ਼ ਦਾ, ਤਾਂ ਜੋ ਗਲੀ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਦਾ ਕੁਝ ਸੁੱਖ ਦਾ ਜੀਵਨ ਹੋ ਸਕੇ। ਇਹ ਹੱਥ ਜੋੜ ਕੇ ਸਾਰੇ ਹੀ ਪਰਿਵਾਰਾਂ ਵੱਲੋਂ, ਸਾਰੀ ਗਲੀ ਵੱਲੋਂ ਮੇਰੀ ਬੇਨਤੀ ਹੈ, ਕਿਰਪਾ ਕਰਕੇ ਪ੍ਰਸ਼ਾਸਨ ਨੂੰ, ਭਗਤਾਂ ਵਾਲਿਆਂ ਨੂੰ, ਸਾਡੇ ਐਮਸੀ ਕਾਰਪੋਰੇਸ਼ਨ ਅੰਮ੍ਰਿਤਸਰ ਨੂੰ ਤੇ ਪਲੀਜ਼ ਇਸ ਗੱਲ ਦਾ ਖਿਆਲ ਰੱਖੋ ਵੀ ਇੱਥੇ ਜਿਹੜੇ ਗਲੀ 'ਚ ਵੱਸਦੇ ਨੇ, ਇਹ ਤੁਹਾਡੇ ਵਰਗੇ ਹੀ ਬੰਦੇ ਨੇ।
ਨਿਰਮਲ। ਇਹੀ ਹੈ, ਰੋਜ਼ ਡੱਕੇ ਲੱਗੇ ਹੁੰਦੇ। ਉਹਨਾਂ ਨੂੰ ਪਹਿਲੇ ਤਾਂ ਰਿਪੋਰਟ ਕਰਕੇ ਬੁਲਾਓ, ਫਿਰ ਉਹ ਕਹਿੰਦੇ ਚਾਰ ਸੌ ਲੈਣਾ, ਪੰਜ ਸੌ ਲੈਣਾ। ਅਸੀਂ ਕਿੱਥੋਂ ਬਾਰ-ਬਾਰ ਦੇਈ ਜਾਈਏ? ਫਿਰ ਮਹੀਨੇ ਦੇ ਵੀ ਪੈਸੇ ਮੰਗਦੇ, ਥੋੜਾ ਮਲਬਾ ਹੋਵੇ ਉਹਦੇ ਵੀ ਪੈਸੇ ਮੰਗਦੇ। ਅਸੀਂ ਇਹੀ ਕਰੀ ਜਾਈਏ? ਗੰਦਗੀ ਇੰਨੀ ਭਰੀ ਹੁੰਦੀ, ਕੋਈ ਘਰ 'ਚ ਆਂਦਾ ਨਾ ਭੈੜਾ ਲੱਗਦਾ, ਕੋਈ ਕਹਿਣ ਦੀ ਗੱਲ ਨਹੀਂ।
ਕਿੰਨੀ ਵਾਰੀ ਤਾਂ ਕਹਿ ਚੁੱਕੇ।
ਕਿੰਨੀ ਵਾਰੀ ਕਹਿ ਚੁੱਕੇ ਹੈਗੇ ਆ, ਕੋਈ ਨਹੀਂ ਸੁਣਦਾ ਹੈਗਾ। ਵੈਸੇ ਤਾਂ ਸਾਡੀ ਗਲੀ ਦੀ ਕੋਈ ਸੁਣਵਾਈ ਨਹੀਂ ਹੈਗੀ, ਅਸੀਂ ਬੜੀ ਵਾਰੀ ਕਹਿ ਚੁੱਕੇ ਆ। ਇਹ ਭਾਜੀ ਪਹਿਲੇ ਵੀ ਆਏ ਸੀ, ਇਹਨਾਂ ਨੂੰ ਤਾਂ ਵੀ ਕਿਹਾ ਸੀਗਾ। ਕੋਈ ਗਲੀ ਹੁਣ ਸਾਡੀ ਗਲੀ ਦੀ ਸਫਾਈ ਚਾਹੀਦੀ ਸਾਨੂੰ, ਸਾਡੀ ਗਲੀ ਦੀ ਸਫਾਈ ਹੋ ਜੇ ਬਸ।
ਮੰਗ ਕਰਦੇ, ਕੀ ਮੰਗ ਕਰਦੇ? ਕੀ ਮੁਸ਼ਕਲ?
ਇਹ ਹੀ ਡੱਕੇ ਲੱਗੇ ਹੋਏ ਨੇ, ਬੰਦ ਹੈਗੇ, ਖੁੱਲੇ ਥੋੜਾ ਹੋਏ ਹੁਣ ਵੀ।
ਬਾਕੀ ਤੇ ਗਲੀਆਂ
ਬੰਦ ਹੀ ਹੈਗੇ ਆ।
ਰੇਖਾ। ਅਸੀਂ ਕੀ ਕਹਿਣਾ ਗਾ, ਆਣ ਸਹੀ ਸ- ਗਟਰ ਵਾਲੇ ਆਣ, ਆ ਕੇ ਕਰਨ। ਕਿੰਨੀ ਗੰਦਗੀ ਗਈ ਐ। ਮੇਰੀ ਵੱਡੀ ਜਠਾਣੀ ਕਿੰਨੀ ਬਿਮਾਰ ਹੈਗੀ, ਉਹ ਸਗੋਂ ਕੁੜੀ ਘਰ ਗਈ ਅੱਜ।
ਕੀ ਕਹਿੰਦੇ ਫ- ਉਹਨਾਂ ਕੋਲ ਬੈਠੇ ਲੱਤਾਂ ਨਹੀਂ ਦਰਦ ਹੁੰਦੀ, ਬਾਰ ਬਾਰ ਕਿੱਥੇ ਜਾਣ? ਉਹ ਬਾਹਰ ਥੋੜੇ ਜਾਣਗੇ, ਗਲਿਆ ਦਰਬਾਰ ਸਾਹਿਬ ਗਲਿਆਰੇ ਥੋੜੇ ਜਾਣਗੇ।
ਲੈਟਰਿਨ ਬਾਥਰੂਮ ਬਾਰ ਬਾਰ ਦਰਬਾਰ ਸਾਹਿਬ ਜਾਣਾ ਪੈ ਰਿਹਾ ਜੇ।
ਲਿਆ ਨਾ ਮੌਕਾ ਤਾਂ ਦੇਖ ਹੀ ਲਿਆ।
ਹਾਂਜੀ, ਤੁਸੀਂ ਮੌਕਾ ਤਾਂ ਦੇਖ ਲਿਆ ਕਿੰਨਾ ਬਾਥਰੂਮ ਭਰਿਆ ਪਿਆ ਜੇ, ਦੱਸੋ ਪਹਿਲਾਂ।
ਕਿੰਨੀ ਗੰਦਗੀ। ਉਹ ਬੱਚੇ ਵੀ ਛੋਟੇ ਹੈਗੇ, ਬਾਰਾਂ ਬਾਰਾਂ ਸਾਲ ਦੇ ਬੱਚੇ ਹੈਗੇ। ਮੇਰੀ ਕੁੜੀ ਹੈਗੀ ਹੈ ਸਤਾਰਾਂ ਕੁ ਸਾਲ ਦੀ, ਉਹ ਵੀ ਇੱਥੇ ਆਉਂਦੀ, ਬੱਚੇ ਸਾਰੇ ਆਉਂਦੇ ਪਏ ਹੈ, ਮੁੰਡਾ ਵੀ ਹੈਗਾ, ਉਹ ਵੀ ਆਉਂਦੇ ਇੱਥੇ। ਤੇ ਕਿੰਨੇ ਕਿੰਨੀ ਕਿੰਨੀ ਬਿਮਾਰੀ ਦਾ ਘਰੋਂ ਕੋਈ ਟੀਵੀ ਲੱਗਾ ਹੋਇਆ, ਉੱਥੇ ਹੀ ਬਹਿਣਾ, ਉੱਥੇ ਹੀ ਖਲੋਣਾ।
ਸੰਜਨਾ, ਅਸੀਂ ਸ਼ਹਿਰ ਦੇ ਹੀ, ਅੰਮ੍ਰਿਤਸਰ ਦੇ ਹੀ ਰਹਿਣ ਵਾਲੇ ਜੇ, ਗੁਜਰਾਂਵਾਲੀ ਗਲੀ 'ਚ ਰਹਿਣ ਵਾਲੇ ਹਾਂ। ਮਾਮਲਾ ਹੈ ਸਾਰੇ ਸੀਵਰੇਜ ਭਰੇ ਹੋਏ ਜੇ, ਸਾਡਾ ਅੰਦਰ ਗਟਰ ਤੱਕ ਵੀ ਭਰਿਆ ਹੋਇਆ ਜੇ, ਅੰਦਰ ਦੋਵੇਂ ਬਾਥਰੂਮ ਭਰੇ ਪਏ, ਨਾਲ ਹੀ ਕਿਚਨ ਹੈਗੀ ਜੇ। ਇੰਨੀ ਗੰਦਗੀ ਸਮੈਲ ਆਉਂਦੀ ਹੈ, ਬੱਚੇ ਛੋਟੇ ਛੋਟੇ ਘਰ 'ਚ ਘੁੰਮਦੇ ਜੇ। ਉੱਥੇ ਇੱਕ ਛੋਟੇ ਜਿਹੇ ਘਰ 'ਚ ਰੋਟੀ ਖਾਣੀ, ਬਹਿਣਾ, ਉਹ ਵੀ ਸਫਾਈ ਨਹੀਂ ਹੋਈ ਹੋਈ ਹੈ। ਕਿੰਨੀ ਵਾਰੀ ਕੰਪਲੇਂਟ ਕਰ ਚੁੱਕੇ ਹੋਏ ਅਸੀਂ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਦੱਸੋ ਕੀ ਕਰੀਏ ਅਸੀਂ? ਅਸੀਂ ਚਾਰ ਵਾਰੀ ਕੰਪਲੇਂਟ ਲਿਖਵਾ ਕੇ ਆਏ ਆ ਜੇ ਦਫ਼ਤਰ 'ਚ ਜਾ ਕੇ, ਤੇ ਫਿਰ ਵੀ ਨਾ ਭੇਜਣ ਬੰਦੇ, ਆਂਦੇ ਚੱਲ ਜਾਂਦੇ, ਆਂਦੇ ਚੱਲ ਜਾਂਦੇ। ਪੈਸੇ ਦੇ ਦੇ ਕੇ ਅਸੀਂ ਕੰਮ ਕਰਾਉਂਦੇ ਆ, ਪੈਸੇ ਦੇ ਦੇ ਕੇ ਅਸੀਂ ਕੰਮ ਕਰਾਉਂਦੇ ਪਏ।
ਪਾਈਪਾਂ ਟੁੱਟੀਆਂ ਹੋਈਆਂ।
ਕਾਹਦੇ ਲਈ ਕੰਮ ਕਰਾਉਂਦੇ ਪਏ ਜੇ ਸਾਡਾ ਕੰਮ ਵੀ ਨਾ ਪੂਰਾ ਹੋਵੇ? ਸਾਡੀ ਇਹੀ ਇੱਕ ਰਿਕੁਐਸਟ ਹੈਗੀ ਹੈ ਕਿ ਸਾਡਾ ਜਿੰਨੀ ਵੀ ਸਾਫ਼ ਸਫਾਈ ਹੋਵੇ, ਚੰਗੀ ਤਰ੍ਹਾਂ ਕੀਤੀ ਜਾਵੇ। ਤੇ ਸਾਡੇ ਦੋਵੇਂ ਬਾਥਰੂਮ ਭਰੇ ਪਏ ਆ, ਇਹ ਵੀ ਸਾਫ਼ ਹੋਵੇ। ਅਸੀਂ ਪੈਸੇ ਦੇ ਕੇ ਵੀ ਕੰਮ ਕਰਾਉਣ ਨੂੰ ਤਿਆਰ ਹੈਗੇ, ਤਦ ਵੀ ਸਾਡਾ ਕੰਮ ਨਹੀਂ ਹੋਣ ਦਿਆ ਜੇ। ਆਂਦੇ ਆ, ਕੋਈ ਕਿਸੇ ਨੂੰ ਕਹਿ ਦਿੰਦੇ ਆ, ਕੂੜੇ ਵਾਲੇ ਆਂਦੇ ਆ, ਉਹਨਾਂ ਨੂੰ ਕਹਿ, ਹੁਣ ਨਾਮ ਤੇ ਪਤਾ ਨਹੀਂ ਜੇ ਭਾਜੀ, ਜਿਹੜੇ ਜਿਹੜੇ ਆਉਂਦੇ ਉਹਨਾਂ ਨੂੰ ਕਹਿੰਦੇ ਆ ਅਸੀਂ, ਉਹ ਆਂਦੇ ਹਾਂਜੀ ਕਰ ਦਿੰਦੇ, ਆ ਕੇ ਹੋ ਕੇ ਚਲੇ ਜਾਂਦੇ ਆ। ਗਟਰ ਖੋਲਦੇ ਆ, ਦੇਖਦੇ, ਸੋਟੀ ਮਾਰਦੇ ਚੱਲ ਜਾਂਦੇ ਆ। ਅਸੀਂ ਕਹਿੰਦੇ ਕਹਿੰਦੇ ਕਿ ਕੂੜੇ ਵਾਲੇ ਵੀ ਕਹਿੰਦੇ ਕਿ ਅਸੀਂ ਹਜ਼ਾਰ ਰੁਪਇਆ ਲੈਣਾ। ਅਸੀਂ ਕਹਿੰਦੇ ਚੱਲ ਕੋਈ ਨਹੀਂ, ਤੂੰ ਸਫਾਈ ਕਰ, ਅਸੀਂ ਭਰ ਦੇਵਾਂਗੇ। ਫੇਰ ਵੀ ਸਾਡੀ ਸੁਣਵਾਈ ਨਾ ਹੋਵੇ ਭਾਜੀ, ਦੱਸੋ ਕੀ ਕਰੀਏ? ਇੰਨੀ ਗੰਦਗੀ ਵਿੱਚ ਦੋਵੇਂ ਗਟਰ ਭਰੇ ਪਏ ਸਾਡੇ, ਦੋਵੇਂ ਫਲੈਸ਼ਾਂ ਭਰੀਆਂ ਪਈਆਂ ਸਾਡੀਆਂ, ਕੀ ਕਰੀਏ ਅਸੀਂ? ਰੋਜ਼ ਰੋਜ਼ ਕੰਪਲੇਂਟ ਲਿਖਵਾ ਲਾ- ਲਿਖਵਾਉਂਦੇ ਪਏ ਆ, ਰੋਜ਼ ਰੋਜ਼ ਦੀ ਕੰਪਲੇਂਟ ਲਿਖਵਾ ਰਹੇ ਆ, ਤਦ ਵੀ ਕੋਈ ਸੁਣਵਾਈ ਨਾ ਹੋਵੇ, ਫੇਰ ਤਾਂ ਲਾਹਨਤ ਵਾਲੀ ਗੱਲ ਹੈਗੀ। ਜਦੋਂ ਤਾਂ ਵੀ ਸੁਣਾਈ, ਵੋਟਾਂ ਲੈਣ ਵਾਸਤੇ ਸਾਰੇ ਆ ਜਾਂਦੇ, ਕੰਮ ਕੋਈ ਕਰਾਂਦਾ ਨਹੀਂ ਪਿਆ ਜੇ। ਮੰਗ ਤਾਂ ਇਹੀ ਬਈ ਸਾਫ਼ ਸਫਾਈ ਕੀਤੀ ਜਾਵੇ, ਬੱਚੇ ਛੋਟੇ, ਸਫਾਈ ਚਾਹੀਦੀ ਸਾਨੂੰ।
ਆਓ ਪਹਿਲੋਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵੀ ਜੌੜਾ, ਵਾਰਡ ਨੰਬਰ ਬਾਹਠ ਦਾ ਇੰਚਾਰਜ ਕਾਂਗਰਸ ਪਾਰਟੀ ਵੱਲੋਂ। ਮੈਂ ਅੱਜ ਸਾਰੇ ਮੇਰੇ ਵੀਰ ਆ ਜਿਹੜੇ ਅ, ਵੇੜਾ ਹਰਨਾਮਦਾਸ ਗਲੀ ਹੰਸਲੀ ਦੇ ਸਾਰੇ ਵੀਰਾਂ ਨੇ ਮੈਨੂੰ ਸੱਦਿਆ ਸੀਗਾ, ਸੋ ਮੈਂ ਇੱਥੇ ਆਇਆ ਇਹਨਾਂ ਦੀ ਬੇਨਤੀ ਤੇ ਤੇ ਮੈਂ ਇੱਥੇ ਆ ਕੇ ਵੇਖਿਆ ਬਹੁਤ ਹੀ ਜ਼ਿਆਦਾ ਜਿਹੜਾ ਵਾ ਉਹ ਅ, ਨਰਕ ਕਹਿ ਸਕਦਾ ਮੈਂ ਕਿ ਨਰਕ ਭਰੀ ਜ਼ਿੰਦਗੀ ਜਿਹੜੀ ਆ ਇਹ ਕੱਟਣ ਦੇ ਮਜਬੂਰ ਹੋਏ ਪਏ ਨੇ। ਕੋਈ ਇਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਗਲੀ 'ਚ ਜਿਹੜਾ ਵਾ ਉਹ ਸੀਵਰੇਜ ਦਾ ਬਹੁਤ ਬੁਰਾ ਹਾਲ ਆ, ਕੂੜੇ ਦੇ ਥਾਂ ਥਾਂ ਤੇ ਢੇਰ ਲੱਗੇ ਆ ਤੇ ਮਲਬਾ ਵੀ ਜਗ੍ਹਾ ਜਗ੍ਹਾ ਪਿਆ ਵਾ, ਤੇ ਜਿਹੜੇ ਸੀਵਰੇਜ ਓਵਰਫਲੋ ਹੋਏ ਪਏ ਨੇ, ਜਿਹੜੇ ਚੈਂਬਰ ਆ ਉਹ ਭਰੇ ਪਏ ਨੇ। ਇਹ ਇੱਕ ਰਿਹਾਇਸ਼ ਹੈ ਜਿਹਦੇ ਹੁਣੇ ਅੰਦਰ ਜਾ ਕੇ ਵੇਖ ਕੇ ਆਏ ਆ, ਲਾਗੇ ਰਸੋਈ ਆ, ਨਾਲ ਹੀ ਸੀਵਰੇਜ ਦਾ ਪਾਣੀ ਦਾ ਜਿਹੜਾ ਵਾ ਉਹ ਢੇਰ ਲੱਗਾ ਆ। ਹੁਣ ਇਹ ਉੱਥੇ ਹੀ ਇਹਨਾਂ ਨੇ ਖਾਣਾ ਤੇ ਉੱਥੇ ਹੀ ਇਹਨਾਂ ਨੇ ਬਹਿਣਾ, ਸੋ ਬੱਚੇ ਜਿਹੜੇ ਆ ਉਹ ਬਿਮਾਰ ਹੋ ਜਾਣਗੇ। ਪ੍ਰਸ਼ਾਸਨ ਜਿਹੜਾ ਵਾ ਕੁੰਭਕਰਨ ਦੀ ਨੀਂਦ ਸੁੱਤਾ ਪਿਆ। ਸੋ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਕਿ ਆਪਾਂ ਕੁੰਭਕਰਨ ਦੀ ਨੀਂਦ ਚੋਂ ਜਾਗੀਏ ਤੇ ਆਪਾਂ ਜਿਹੜਾ ਵਾ ਇਹ ਲੋਕਾਂ ਦੇ ਜਿਹੜੇ ਆ ਮਸਲੇ ਹੱਲ ਕਰਾਈਏ।
ਮੈਂ ਉਹੀ ਤੁਹਾਨੂੰ ਕਹਿ ਰਿਹਾ, ਅੱਜ ਤੋਂ ਚਾਰ ਮਹੀਨੇ ਪਹਿਲਾਂ ਮੈਨੂੰ ਇਸੇ ਗਲੀ ਦੇ ਵਿੱਚੋਂ ਜਗਰਾਤਾ ਸੀਗਾ ਤੇ ਮੈਨੂੰ ਮੇਰੇ ਵੀਰਾਂ ਨੇ ਬੇਨਤੀ ਕੀਤੀ ਸੀ ਕਿ ਬਾਹਰ ਜਿਹੜਾ ਵਾ ਗਲੀ ਦੇ ਬਾਹਰ ਅ, ਪਾਣੀ ਰੁਕਦਾ ਤੇ ਟੋਏ ਬੜੇ ਵੱਡੇ ਸੀ, ਉੱਥੇ ਪਾਣੀ ਜਿਹੜਾ ਖਲੋਂਦਾ ਸੀਗਾ ਤੇ ਲੋਕੀ ਗੰਦੇ ਪਾਣੀ ਚੋਂ ਨਿਕਲ ਕੇ ਆਉਂਦੇ ਸੀਗੇ। ਤੇ ਮੈਂ ਇਹਨਾਂ ਦੀ ਜਿਹੜੀ ਆ ਉਹ ਮੰਗ ਨੂੰ ਦੇਖਦੇ ਹੋਏ ਆਪਣੇ ਪੱਲਿਓਂ ਪੈਸੇ, ਜੇਬ ਦੇ ਵਿੱਚੋਂ ਪੈਸੇ ਲਾ ਕੇ ਉਹ ਪਲਸਤਰ ਕਰਾਇਆ ਸੀਗਾ ਸਾਰਾ, ਉਹਨੂੰ ਪੱਧਰਾ ਕਰਵਾਇਆ ਸੀਗਾ ਤੇ ਉਸ ਤੋਂ ਬਾਅਦ ਉੱਥੇ ਪਾਣੀ ਜਿਹੜਾ ਵਾ ਉਹ ਖੜਨਾ ਹਟ ਗਿਆ ਸੀਗਾ। ਹੁਣ ਉਸ ਤੋਂ ਬਾਅਦ ਹੁਣ ਇਹ ਜਗ੍ਹਾ ਜਗ੍ਹਾ ਜਿਹੜੀ ਆ ਉਹ ਟੋਏ ਆ, ਜਗ੍ਹਾ ਜਗ੍ਹਾ ਸੀਵਰੇਜ ਦੇ ਪਾਈਪ ਜਿਹੜੇ ਆ ਉਹ ਪੀਣ ਵਾਲੇ ਪਾਣੀ ਦੇ ਨਾਲ ਮਿਕਸ ਹੋ ਰਹੇ ਆ। ਪ੍ਰਸ਼ਾਸਨ ਨੂੰ ਇਹਨਾਂ ਨੇ ਬਹੁਤ ਜ਼ਿਆਦਾ, ਬਹੁਤ ਵਾਰ ਇਹਨਾਂ ਨੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪਰ ਪ੍ਰਸ਼ਾਸਨ ਦੀ ਜਿਹੜੀ ਆ ਉਹ ਸਿਰ ਤੇ ਜੂੰ ਨਹੀਂ ਸਰਕੀ। ਸੋ ਪ੍ਰਸ਼ਾਸਨ ਨੂੰ ਮੈਂ ਇਹੀ ਬਾਰ-ਬਾਰ ਵਾਰਨਿੰਗ ਕਰ ਰਿਹਾ ਕਿ ਆਪਾਂ ਇਹਨਾਂ ਨੂੰ ਧਰਨਾ ਪ੍ਰਦਰਸ਼ਨ ਕਰਨ ਦੇ ਮਜਬੂਰ ਨਾ ਕਰੀਏ। ਸੋ ਮੈਂ ਜੇਈ ਸਾਹਿਬ ਜਿਹੜੇ ਨਿਤਿਨ ਕੁਮਾਰ ਜੀ ਨੇ, ਖਾਸ ਕਰਕੇ ਉਹਨਾਂ ਨੂੰ ਕਹਿਣਾ ਕਿ ਨਿਤਿਨ ਜੀ, ਆਪਾਂ ਇਹਨਾਂ ਦਾ ਸਬਰ ਨਾ ਪਰਖੀਏ, ਉਹ ਨਾ ਹੋਵੇ ਇਹਨਾਂ ਦਾ ਸਬਰ ਦਾ ਬੰਨ ਜਿਹੜਾ ਟੁੱਟ ਜਾਵੇ ਤੇ ਮੁੜ ਕੇ ਜਿਹੜਾ ਜ਼ੋਨ ਨੰਬਰ ਤਿੰਨ ਦੇ ਬਾਹਰ ਜਿਹੜਾ ਉਹ ਧਰਨਾ ਲਾ ਕੇ ਬਹਿਣ ਨੂੰ ਸਾਨੂੰ ਮਜਬੂਰ ਹੋਣਾ ਪਵੇ। ਸੋ ਮੈਂ ਇਹੀ ਬੇਨਤੀ ਕਰਦਾ ਕਿ ਇਹਦਾ ਜਿਹੜਾ ਵਾ ਇਹਦੇ ਵੱਲ ਖਾਸ ਧਿਆਨ ਦਿੱਤਾ ਜਾਵੇ। ਸੀਵਰੇਜ ਦੀ ਜਿੱਥੇ ਪਾਈਪ ਪੈਣ ਵਾਲੀ ਹੈ, ਪਾਈਪ ਪਾਈ ਜਾਵੇ। ਜਿੱਥੇ ਕਿਤੇ ਗਲੀ ਦਾ ਐਸਟੀਮੇਟ ਪਾਸ ਹੋ ਕੇ, ਪਾਸ ਕਰਵਾ ਕੇ ਜਿੱਥੇ ਅ, ਗਲੀ ਬਣਦੀ ਆ, ਉੱਥੇ ਗਲੀ ਬਣਾਈ ਜਾਵੇ। ਜੇ ਨਹੀਂ ਕਰਨਗੇ ਤੇ ਫਿਰ ਜਿੰਨੇ ਜੋਗੇ ਹੋਵਾਂਗੇ ਉਨੇ ਜੋਗਾ ਹੀ ਪੱਲਿਓਂ ਕਰਾਂਗੇ, ਪਰ ਪੱਲਿਓਂ ਹੀ ਤਾਂ ਕਰਾਂਗੇ ਜਦੋਂ ਪ੍ਰਸ਼ਾਸਨ ਹੱਥ ਚੁੱਕ ਦਿੰਦਾ। ਜੇ ਉਹ ਪ੍ਰਸ਼ਾਸਨ ਇੱਕ ਵਾਰੀ ਕਹਿ ਦੇਵੇ ਜਾਂ ਸਰਕਾਰ ਇੱਕ ਵਾਰੀ ਕਹਿ ਦੇ ਕਿ ਅਸੀਂ ਭੁੱਖੇ ਨੰਗੇ ਹੋ ਗਏ ਆ, ਸਾਡੇ ਕੋਲ ਕੋਈ ਪੈਸਾ ਨਹੀਂ ਹੈਗਾ, ਅਸੀਂ ਗਲੀ ਦੀ ਡਿਵੈਲਪਮੈਂਟ ਨਹੀਂ ਕਰਵਾ ਸਕਦੇ, ਉਹ ਇੰਨੀ ਗੱਲ ਲਿਖ ਕੇ ਦੇ ਦੇਣ, ਮੈਂ ਆਪਣੇ ਪੱਲਿਓਂ ਜਿਹੜਾ ਭਾਵੇਂ ਮੇਰਾ ਲੱਖ ਰੁਪਏ ਲੱਗੇ, ਭਾਵੇਂ ਦੋ ਲੱਖ ਰੁਪਏ ਲੱਗੇ, ਮੈਂ ਪੱਲਿਓਂ ਜਿਹੜੀ ਆ ਗਲੀ ਦੇ ਵਿੱਚ ਸੀਵਰੇਜ ਦੀ ਪਾਈਪ ਤੇ ਜਿਹੜੀ ਸੈਂਟਰੀ ਦਾ ਜਿਹੜਾ ਕੰਮ ਆ ਉਹ ਮੈਂ ਪੱਲਿਓਂ ਕਰਵਾ ਦਾਂਗਾ। ਪ੍ਰਸ਼ਾਸਨ ਇੱਕ ਵਾਰੀ ਲਿਖ ਕੇ ਦੇ ਦੇ ਕਿ ਅਸੀਂ ਭੁੱਖੇ ਨੰਗੇ ਆ। ਸੋ ਜਿਵੇਂ ਕਿ ਪਿਛਲੇ ਪੰਦਰਾਂ ਦਿਨ ਪਹਿਲਾਂ ਵੀ ਇੱਥੇ ਬਾਹਰ ਕੂੜੇ ਦਾ ਢੇਰ ਸੀ ਤੇ ਇੱਥੇ ਵੀਰ ਆ ਆਪਣਾ, ਉਹਨਾਂ ਨੇ ਮੈਨੂੰ ਫੋਟੋਆਂ ਪਾਈਆਂ ਸੀਗੀਆਂ ਮੇਰੇ WhatsApp group 'ਚ। ਉਦੋਂ ਮੇਰਾ ਇੰਸਪੈਕਟਰ ਸਾਹਿਬ ਨਾਲ ਗੱਲ ਹੋਈ ਸੀ ਕਿ ਕੂੜੇ ਦੇ ਢੇਰ ਜਿਹੜੇ ਆ ਉਹ ਲਗਾਤਾਰ ਲੱਗ ਰਹੇ ਆ ਤੇ ਇਹਦਾ ਕੋਈ ਹੱਲ ਕਰਾਇਆ ਜਾਵੇ। ਤੇ ਅੱਗੋਂ ਮੈਨੂੰ ਇੰਸਪੈਕਟਰ ਸਾਹਿਬ ਨੇ ਤੇ ਚੀਫ ਸਾਹਿਬ ਨੇ ਦੋਵਾਂ ਨੇ ਇਹ ਕਿਹਾ ਸੀਗਾ ਕਿ ਨਵੀ ਜੀ, ਇੱਥੇ ਕੂੜੇ ਦੇ ਢੇਰ ਤਾਂ ਕਰਕੇ ਨਹੀਂ ਲਿਫਟ ਹੋ ਰਹੇ ਕਿਉਂਕਿ ਪੈਸੇ ਨਾ ਹੋਣ ਕਰਕੇ ਡੀਜ਼ਲ ਨਹੀਂ ਮਿਲ ਰਿਹਾ ਗੱਡੀਆਂ 'ਚ ਤੇ ਡੀਜ਼ਲ ਨਾ ਮਿਲਣ ਕਰਕੇ ਜਿਹੜਾ ਵਾ ਉਹ ਕੂੜਾ ਨਹੀਂ ਚੁੱਕਿਆ ਜਾ ਰਿਹਾ। ਤੇ ਮੈਂ ਉਹਨਾਂ ਨੂੰ ਵੀ ਕਿਹਾ ਸੀਗਾ ਕਿ ਜੇ ਸਰਕਾਰ ਇੰਨੀ ਭੁੱਖੀ ਨੰਗੀ ਹੋ ਗਈ ਆ ਕਿ ਉਹਨਾਂ ਕੋਲ ਹਜ਼ਾਰ ਦੋ ਹਜ਼ਾਰ ਰੁਪਈਆ ਗੱਡੀਆਂ 'ਚ ਤੇਲ ਪਵਾਉਣ ਜੋਗਾ ਨਹੀਂਗਾ, ਤੇ ਉਹ ਲਿਖ ਕੇ ਅਸਤੀਫਾ ਦੇ ਦੇਣ, ਅਸੀਂ ਆਪੇ ਸਰਕਾਰ ਚਲਾ ਲਾਂਗੇ, ਕਿਉਂਕਿ ਕਾਂਗਰਸ ਪਾਰਟੀ ਨੂੰ ਜਿਹੜੀ ਆ ਉਹ ਸਰਕਾਰ ਚਲਾਉਣੀ ਆਉਂਦੀ ਆ। ਤੇ ਇਹ ਤੇ ਡਰਦੇ ਇਸੇ ਕਰਕੇ ਇਲੈਕਸ਼ਨ ਨਹੀਂ ਕਰਾ ਰਹੇ ਕਿਉਂਕਿ ਇਹਨਾਂ ਨੂੰ ਪਤਾ ਕਿ ਇਹਨਾਂ ਨੇ ਕੰਮ ਕੋਈ ਕੀਤਾ ਨਹੀਂ, ਕਿਸ ਮੂੰਹ ਨਾਲ ਵੋਟਾਂ ਮੰਗਣ ਜਾਣਗੇ। ਮੈਨੂੰ ਤਾਂ ਲੱਗਦਾ ਇਸ ਗਲੀ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਵਾਲਾ ਵੋਟ ਮੰਗਣ ਆ ਨਾ ਜਾਵੇ, ਜਿੰਨੇ ਕੁ ਲੋਕ ਦੁਖੀ ਹੋਏ ਆ ਇਹ ਤੇ ਭਜਾਣਗੇ ਹੀ ਇਹਨਾਂ ਨੂੰ ਬਸ, ਹੋਰ ਮੈਂ ਕੀ ਕਹਿ ਸਕਦਾ। ਮੈਂ ਤੇ ਅਪੀਲ ਕਰਦਾ ਨਿੱਜਰ ਸਾਹਿਬ ਨੂੰ ਕਿ ਇਸ ਵਾਲੇ ਪਾਸੇ ਧਿਆਨ ਦੇਵੋ ਤੇ ਲੋਕਾਂ ਦੀ ਜਿਹੜੀ ਹੈ ਨਰਕ ਭਰੀ ਜ਼ਿੰਦਗੀ ਚੋਂ ਕੱਢੋ।
ਆਪਾਂ ਉੱਦਾਂ ਇੰਨੇ ਇੰਨੇ ਦਾਅਵੇ ਕਰ ਰਹੀ ਹੈ ਸਰਕਾਰ ਕਿ ਅਸੀਂ ਇਹ ਕਰਤਾ ਸੀ, ਉਹ ਕਰਤਾ, ਉਹ ਸਿਰਫ ਜਿਹੜੇ ਆ ਫੋਕਲੇ ਖੋਖਲੇ ਦਾਅਵੇ ਆ, ਕੁਛ ਨਹੀਂ ਗਾ। ਪ੍ਰਦਰਸ਼ਨੀ ਭਲਵਾਨ ਆ, ਅਖਬਾਰਾਂ 'ਚ ਦਿੱਤੇ ਇਸ਼ਤਿਹਾਰ ਆ, ਬਸ ਹੋਰ ਕੁਛ ਨਹੀਂ ਆ। ਗਰਾਊਂਡ ਲੈਵਲ ਤੇ ਚੈੱਕ ਕਰੋ, ਲੋਕ ਜਿਹੜੀ ਆ ਨਰਕ ਭਰੀ ਜ਼ਿੰਦਗੀ ਕੱਟ ਰਹੇ ਆ। ਸੋ ਮੈਂ ਅਪੀਲ ਕਰਦਾ ਕਿ ਇਹਨੂੰ ਵੱਧ ਸਹੀ ਤੋਂ ਸਮਾਂ ਰਹਿੰਦੇ ਹੋਏ ਇਹਨੂੰ ਸਹੀ ਕਰਵਾ ਦਿਓ, ਨਹੀਂ ਤੇ ਸਾਨੂੰ ਮਜਬੂਰਨ ਜਿਹੜਾ ਵਾ ਉਹ ਰੋਸ ਪ੍ਰਦਰਸ਼ਨ ਜਿਹੜਾ ਵਾ ਉਹ ਕਰਨਾ ਪਏਗਾ।
ਮੇਰਾ ਨਾਮ ਸਾਹਿਲ ਧੀਰ, ਗਲੀ ਗੁਜਰਾਂ, ਚੌਂਕ ਬਾਬਾ ਸਾਹਿਬ। ਮੁਸ਼ਕਲ ਤੇ ਕੋਈ ਇੱਕ ਅੱਧੀ ਹੋਵੇ ਤੇ ਬੰਦਾ ਕਹਿਣ ਜੋਗਾ ਵੀ ਇੱਥੇ ਮੁਸ਼ਕਲਾਂ ਹੀ ਮੁਸ਼ਕਲਾਂ ਨੇ, ਕਿਉਂਕਿ ਇੱਥੇ ਸੀਵਰ ਦਾ ਇੰਨਾ ਮਾੜੇ ਹਾਲਾਤ ਆ, ਕਹਿਣ ਦੀ ਹੱਦ ਨਹੀਂ। ਇੱਕ ਬਰਸਾਤ ਆ ਜਾਏ ਤੇ ਮੈਂ ਕਹਿੰਦਾ ਦੋ ਦਿਨ ਪਾਣੀ ਨਹੀਂ ਨਿਕਲਦਾ ਗਲੀ ਦੇ ਵਿੱਚੋਂ, ਗਟਰ ਭਰੇ ਪਏ ਨੇ। ਜੇ ਸਾਡੇ ਬੜੇ ਇੱਕ ਨਵੇਂ ਜੇਈ ਸਾਹਿਬ ਆਏ ਨੇ, ਨਿਤਿਨ ਜੇਈ ਜੀ, ਉਹ ਜੇ ਉਹਨਾਂ ਨੂੰ ਫੋਨ ਕਰੀਏ ਤੇ ਉਹ ਕਹਿੰਦੇ ਆਪਣੇ ਵੱਸ ਦੀ ਗੱਲ ਨਹੀਂ ਆ, ਤੇ ਜੇ ਉਹਨਾਂ ਨੂੰ ਕਹੀਏ ਕਿ ਐਂਡ ਤੇ ਮਜਬੂਰ ਹੋ ਕੇ ਮਹੱਲਾ ਨਿਵਾਸੀਆਂ ਨੂੰ ਧਰਨਾ ਲਾਉਣਾ ਪਊਗਾ, ਉਹ ਕਹਿੰਦੇ ਜੀ ਕਿ ਪਹਿਲਾਂ ਧਰਨਾ ਲਾ ਲਓ ਤੇ ਬਾਕੀ ਗੱਲ ਆਪਾਂ ਬਾਅਦ ਚੋਂ ਕਰ ਲਾਂਗੇ। ਹਾਲੇ ਉਹਨਾਂ ਨੂੰ ਕੱਲ੍ਹ ਫੋਨ ਕੀਤਾ ਨਿਤਿਨ ਜੇਈ ਨੂੰ, ਉਹ ਚਾਰ ਵੱਜ ਕੇ ਸਤਾਰਾਂ ਮਿੰਟ ਤੇ, ਤੇ ਜਿਹਨੂੰ ਉਹ ਝੁਠਲਾ ਨਹੀਂ ਸਕਦਾ। ਤੇ ਇਸੇ ਲਈ ਪਲੀਜ਼ ਜਾਂ ਤਾਂ ਜੇਈ ਸਾਹਿਬ ਨੂੰ ਬਦਲ ਕੇ ਕੋਈ ਚੰਗੇ ਜੇਈ ਸਾਹਿਬ ਲਿਆਏ ਜਾਣ, ਤੇ ਜਾਂ ਫਿਰ ਜੇਈ ਸਾਹਿਬ ਨੂੰ ਥੋੜ੍ਹਾ ਇਹਨਾਂ ਸਰਕਾਰ ਪ੍ਰੈਸ਼ਰ ਕਰਕੇ ਗਲੀ ਮੁਹੱਲੇ ਦੀ ਸਫਾਈ ਕਰਵਾ ਕੇ ਤੇ ਗਲੀ ਮੁਹੱਲੇ ਨੂੰ ਦਰੁਸਤ ਕੀਤਾ ਜਾਵੇ। ਅਸੀਂ ਐਂਡ ਤੇ ਦੁਖੀ ਹੋ ਕੇ ਨਵੀ ਜੌੜਾ ਦੇ ਵੀ ਰਾ- ਰਾਬਤਾ ਕਰਕੇ ਇਹ ਸਾਰੀ ਸਮੱਸਿਆ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਪ- ਸਰਕਾਰ ਨੂੰ ਦੱਸ ਰਹੇ ਹਾਂ, ਤੇ ਕਿਰਪਾ ਬੇਨਤੀ ਹੈ ਕਿ ਪ੍ਰਵਾਨ ਕੀਤੀ ਜਾਵੇ। ਨਹੀਂ ਮੰਗ ਕਰਦੇ ਫਿਰ ਰਾਹ ਤੇ ਹੈਗਾ ਹੀ ਹੈ ਫਿਰ ਧਰਨਾ, ਤੇ ਫਿਰ ਉਹ ਫਿਰ ਉਸੇ ਹਿਸਾਬ ਨਾਲ ਫਿਰ ਸਰਕਾਰ ਦੀ ਨੀਂਦ ਖੁੱਲ੍ਹੇਗੀ ਤੇ ਸ਼ਾਇਦ ਫਿਰ ਫਿਰ ਹੀ ਸਰਕਾਰ ਸੁਣ ਲਵੇ।
ਦੇਖੋ, ਮੇਰਾ ਨਾਮ ਬੂਟਾ ਹੈਗਾ ਵਾ। ਇਹ ਗਲੀ ਦੇਖੋ ਜੀ, ਬਣਾਈ ਇਹਨਾਂ ਨੇ ਪਹਿਲਾਂ, ਉਸ ਤੋਂ ਬਾਅਦ ਨਾਲ ਹੀ ਪੁੱਟ ਕੇ ਇਹਦੇ ਬਾਅਦ ਚ ਸੀਵਰ ਪਾਏ ਗਏ ਆ। ਸੀਵਰ ਪਾਉਣ ਤੋਂ ਬਾਅਦ ਕਹਿੰਦੇ ਜੀ ਆਪਾਂ ਫਿਰ ਬਣਾਵਾਂਗੇ ਜੀ, ਇਹਨਾਂ ਨੇ ਫਿਰ ਨਹੀਂ ਬਣਾਈ। ਉਸ ਤੋਂ ਬਾਅਦ ਦੁਬਾਰਾ ਫਿਰ ਆਣ ਕੇ ਫਿਰ ਦੁਬਾਰਾ ਇਹਨਾਂ ਨੇ ਪੁੱਟ ਪਟਈਆ ਕਰਕੇ ਫਿਰ ਚੱਲ ਗਏ ਆ। ਫਿਰ ਬਾਅਦ ਚ ਪਹਾੜੀਆਂ ਤੋਂ ਬਣੀਆਂ ਰਹੀਆਂ, ਉਹ ਆਪਾਂ ਹਿਸਾਬ ਲਓ ਆਪ ਕਰਵਾਈਆਂ ਇਹਨਾਂ ਨੂੰ, ਤੇ ਹਜੇ ਵੀ ਹਿਸਾਬ ਲਓ ਦਿਨ ਦਿਹਾੜੇ ਹਿਸਾਬ ਲਓ ਕੋਈ ਨਾ ਕੋਈ ਦੋ ਤਿੰਨ ਬੰਦੇ ਜਿਹੜੇ ਨੇ ਇੱਥੇ ਡਿੱਗਦੇ ਹੀ ਡਿੱਗਦੇ ਆ। ਇੰਨਾ ਕੁ ਬੁਰਾ ਹਾਲ ਹੋਇਆ ਪਿਆ ਇੱਥੋਂ ਦਾ। ਤੇ ਆਪਾਂ ਸਾਡੀ ਮੰਗ ਇਹੋ ਹੀ ਹੈਗੀ ਹੈ ਕਿ ਇਹ ਗਲੀ ਜਿਹੜੀ ਹੈ ਨਾ, ਇਹ ਟਾਈਲਾਂ ਦੀ ਬਜਾਏ ਸੀਮਟ ਦੀ ਬਣੀ ਜਾਵੇ। ਸਾਨੂੰ ਹੋਰ ਕੁਛ ਨਹੀਂ ਚਾਹੀਦਾ ਹੈਗਾ।